ਪੰਜਾਬ ਡਾਇਰੀ ਦੇ ਨਾਲ ਜੁੜੇ ਰਹੋ ਤੇ ਜੇ
ਇੱਥੇ ਤਾਂ ਜੀ ਪ੍ਰਬੰਧ ਕੋਈ ਵੀ ਨਹੀਂ, ਪੈਸੇ ਜਿਹੜੇ ਖਰਚ ਆ ਗਏ ਉਹ ਆ ਹੀ ਗਿਆ ਜੀ, ਚਾਰ ਪੰਜ ਹਜ਼ਾਰ ਰੁਪਇਆ ਉੱਥੇ ਜਿਹੜਾ ਫੀਸ ਭਰ ਕੇ ਆਏ ਹਾਂ।
ਇੱਥੇ ਕਿ- ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਕੋਈ ਛਾਂ ਦੇ, ਪਾਣੀ ਦੇ?
ਇੱਥੇ ਜੀ ਕੋਈ ਪ੍ਰਬੰਧ ਨਹੀਂ, ਨਾ ਨਿਸ਼ਾਨ ਦਾ, ਨਾ ਕੋਈ ਬੈਠਣ ਨੂੰ, ਨਾ ਪਾਣੀ ਪੀਣ ਨੂੰ।
ਅਸੀਂ ਜਿਸ ਵੇਲੇ ਦੇ ਆਏ ਹਾਂ, ਚੁੱਪ ਕਰਕੇ ਜਿੱਥੇ ਥਾਂ ਮਿਲਦੀ ਅਸੀਂ ਬੈਠ ਜਾਂਦੇ ਹਾਂ। ਇਸ ਕਾਲਜ ਵਾਲਿਆਂ ਨੂੰ ਅੱਜ ਜੇ ਪੇਪਰ ਰੱਖਿਆ ਸੀ, ਜਿੰਨੇ ਵੀ ਪੇਰੈਂਟ ਆਏ ਨੇ ਸਾਰੇ ਹੀ ਪਾਣੀ ਤੋਂ ਪਿਆਸੇ ਬੈਠੇ ਨੇ।
ਲਈ ਬੈਠੇ ਜੀ ਹਾਲ 'ਚ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਕੋਈ ਪਾਸੇ ਜਾਂ ਆਸੇ ਦਰਖਤਾਂ ਥੱਲੇ ਜਾ ਕੇ ਦੂਰ ਬਹਿ ਗਿਆ। ਹਾਂਜੀ, ਹੁਣ ਸਾਡਾ ਤਾਂ ਮੇਨ, ਅਸੀਂ ਛੱਡ ਕੇ ਜਾ ਹੀ ਨਹੀਂ ਸਕਦੇ ਇੱਥੇ ਸੈਂਟਰ।
ਸਵੇਰੇ ਦਾ ਟਾਈਮ ਅੱਠ ਵਜੇ ਦਾ ਦਿੱਤਾ ਸੀ, ਦਸ ਵਜੇ ਬੱਚੇ ਗਏ ਅੰਦਰ। ਇੰਨੀ ਪਰੇਸ਼ਾਨੀ ਤਾਂ ਕਦੇ ਆਈ ਨਹੀਂ ਜਿੰਨੀ ਇੱਥੇ ਆਈ।
ਦੋ ਘੰਟੇ ਤੇ ਬਾਹਰ ਹੀ ਬੈਠੇ?
ਹਾਂਜੀ, ਦੋ ਘੰਟੇ ਬਾਹਰ, ਸਵੇਰੇ ਪੰਜ ਵਜੇ ਘਰੋਂ ਚੱਲੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਦੁ+ਰਪ੍ਰਬੰ+ਧਾਂ ਕਰਕੇ ਮਸ਼ਹੂਰ ਫਰੀਦਕੋਟ ਦੀ ਬਾਬਾ ਫਰੀਦ ਯੂਨੀਵਰਸਿਟੀ ਇਸ ਤਰ੍ਹਾਂ ਦਾ ਕੋਈ ਵੀ ਮੌਕਾ ਖੁੰਝਾਉਣਾ ਨਹੀਂ ਚਾਹੁੰਦੀ ਜਿਸ ਨਾਲ ਵਿਦਿਆਰਥੀ ਤੇ ਉਹਨਾਂ ਦੇ ਮਾਪੇ ਪਰੇਸ਼ਾਨ ਹੋਣ। ਅੱਜ ਫਿਰ ਇਸੇ ਤਰ੍ਹਾਂ ਹੀ ਕੀਤਾ ਜਦੋਂ ਪੀਪੀਐਮਟੀ ਦਾ ਟੈਸਟ ਸੀ। ਫਰੀਦਕੋਟ ਦੇ ਵਿੱਚ ਹਜ਼ਾਰਾਂ ਵਿਦਿਆਰਥੀਆਂ ਦੇ ਨਾਲ ਉਹਨਾਂ ਦੇ ਮਾਪੇ ਇਹ ਟੈਸਟ ਦਿਵਾਉਣ ਆਏ ਤੇ ਅੱਧੀ ਦਰਜਨ ਦੇ ਕਰੀਬ ਫਰੀਦਕੋਟ ਦੇ ਵਿੱਚ ਸੈਂਟਰ ਬਣਾਏ ਗਏ ਸੀ, ਪਰ ਕਿਸੇ ਵੀ ਸੈਂਟਰ ਦੇ ਵਿੱਚ ਲੱਖਾਂ ਰੁਪਏ ਪ੍ਰੀਖਿਆ ਫੀਸ ਇਕੱਠੀ ਕਰਨ ਦੇ ਬਾਵਜੂਦ ਨਾ ਤਾਂ ਕਿਸੇ ਮਾਪੇ ਦੇ ਲਈ ਬੈਠਣ ਦਾ ਪ੍ਰਬੰਧ ਸੀ, ਨਾ ਛਾਂ ਦਾ ਪ੍ਰਬੰਧ ਸੀ ਤੇ ਨਾ ਹੀ ਪਾਣੀ ਦਾ ਪ੍ਰਬੰਧ। ਇੱਥੋਂ ਤੱਕ ਕਿ ਜਿਹੜਾ ਟੈਸਟ ਯੂਨੀਵਰਸਿਟੀ ਅਧੀਨ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਖੁਦ ਲਿਆ ਜਾ ਰਿਹਾ ਸੀ, ਉਸ ਵਿੱਚ ਵੀ ਕਿਸੇ ਦੇ ਬੈਠਣ ਲਈ ਜਾਂ ਪਾਣੀ ਦੇ ਲਈ ਕੋਈ ਪ੍ਰਬੰਧ ਨਹੀਂ ਸੀ ਤੇ ਮਾਪੇ ਥੱਲੇ ਸਾਫੇ ਵਿਛਾ ਕੇ ਕਾਪੀਆਂ ਦੇ ਨਾਲ, ਅਖਬਾਰਾਂ ਦੇ ਨਾਲ ਘਾਹ ਤੇ ਬੈਠੇ ਪੱਖੀਆਂ ਝੱਲਦੇ ਦਿਖਾਈ ਦਿੱਤੇ। ਇੱਥੋਂ ਤੱਕ ਕਿ ਕੁਝ ਮਾਪੇ ਤਾਂ ਫਰੀਦਕੋਟ ਦੇ ਸ਼ਮਸ਼ਾਨ ਘਾਟ ਵਿੱਚ ਛਾਂ ਦਾ ਸਹਾਰਾ ਲੈ ਕੇ ਬੈਠੇ ਦਿਖਾਈ ਦਿੱਤੇ, ਪਰ ਪ੍ਰਬੰਧਕਾਂ ਨੂੰ ਨਾ ਤਾਂ ਇਸ ਗੱਲ ਦਾ ਕੋਈ ਰੰਜ ਦਿਖਾਈ ਦੇ ਰਿਹਾ ਸੀ ਤੇ ਨਾ ਹੀ ਇਸ ਗੱਲ ਦਾ ਕੋਈ ਦੁੱਖ ਕਿ ਉਹਨਾਂ ਦੇ ਵਿਦਿਆਰਥੀਆਂ ਦੇ ਮਾਪੇ ਕਿਸ ਤਰ੍ਹਾਂ ਪਰੇਸ਼ਾਨ ਤੇ ਖੱਜਲ ਹੋ ਰਹੇ ਆ। ਉਹਨਾਂ ਨੂੰ ਆਪਣੀਆਂ ਫੀਸਾਂ ਇਕੱਠੀਆਂ ਕਰਨ ਤੱਕ ਹੀ ਮਤਲਬ ਆ।
ਕੀ ਨਾਮ ਬਾਪੂ ਜੀ ਤੁਹਾਡਾ?
ਮੈਂ ਭਗਵੰਤ ਸਿੰਘ ਬੇਦੀ, ਜਲਾਲਾਬਾਦ।
ਕਿੱਥੋਂ ਆਏ ਹੋ ਜੀ?
ਜਲਾਲਾਬਾਦ ਤੋਂ ਜੀ।
ਕਾਹਦਾ ਪੇਪਰ ਆ ਜੀ? ਕਿਉਂ, ਕੌਣ ਕੌਣ ਪੇਪਰ ਦੇਣ ਆਇਆ?
ਇਹ ਬੱਚਾ ਬੱਚੇ ਦੇ ਬੱਚੇ ਪੇਪਰ ਦੇਣ ਆਏ ਨੇ, ਸਾਡੀ ਗੁੜੀਆ ਪੋਤਰੀ ਮੇਰੀ, ਤੇ ਇੱਥੇ ਆ ਕੇ ਨਾ ਤਾਂ ਕੋਈ ਬੈਠਣ ਨੂੰ ਜਗ੍ਹਾ, ਨਾ ਕੋਈ ਪੀਣ ਨੂੰ ਪਾਣੀ ਤੇ ਨਾ ਕੋਈ ਹੋਰ ਸਹੂਲਤ ਸਾਡੀ। ਅਸੀਂ ਜਿਸ ਵੇਲੇ ਦੇ ਆਏ ਹਾਂ, ਚੁੱਪ ਕਰਕੇ ਜਿੱਥੇ ਥਾਂ ਮਿਲਦੀ ਅਸੀਂ ਬੈਠ ਜਾਂਦੇ ਹਾਂ। ਇਸ ਕਾਲਜ ਵਾਲਿਆਂ ਨੂੰ ਅੱਜ ਜੇ ਪੇਪਰ ਰੱਖਿਆ ਸੀ, ਜਿੰਨੇ ਵੀ ਪੇਰੈਂਟ ਆਏ ਨੇ ਸਾਰੇ ਹੀ ਪਾਣੀ ਤੋਂ ਪਿਆਸੇ ਬੈਠੇ ਨੇ। ਇਸ ਕਾਲਜ ਨੂੰ ਪਾਣੀ ਦਾ ਅਰੇਂਜਮੈਂਟ ਜ਼ਰੂਰੀ ਹੀ ਕਰਨਾ ਚਾਹੀਦਾ ਸੀ। ਮੇਰੇ ਵੱਲੋਂ ਇਹ ਪ੍ਰਸ਼ਾਸਨ ਨੂੰ ਵੀ ਤੇ ਕਾਲਜ ਨੂੰ ਵੀ ਅਪੀਲ ਹੈ, ਇਸ ਅਪੀਲ ਨੂੰ ਜ਼ਰੂਰੀ ਵਿਚਾਰ ਵਿੱਚ ਰੱਖਿਆ ਜਾਵੇ।
ਕਿੰਨੇ ਘੰਟਿਆਂ ਦਾ ਪੇਪਰ ਆ ਜੀ ਤੇ ਕਿੰਨੇ ਘੰਟੇ ਬੈਠੇ ਰਹੋਗੇ?
ਸਾਨੂੰ ਅਸੀਂ ਸਾਢੇ ਅੱਠ ਵਜੇ ਆਏ ਹੋਏ, ਇਹ ਪੇਪਰ ਇੱਕ ਵਜੇ ਤੱਕ ਚੱਲੇਗਾ। ਬਾਹਰ ਬੱਚਿਆਂ ਦੇ ਆਉਂਦੇ ਤੱਕ ਦੋ ਵੱਜ ਜਾਣਗੇ ਤੇ ਇਸ ਵਜੇ ਤੱਕ ਸਾਨੂੰ ਕੋਈ ਪਾਣੀ ਦੀ ਕੋਈ ਸਮੱਸਿਆ ਦਿਸਦੀ ਨਹੀਂ ਵੀ ਪਾਣੀ ਸਾਨੂੰ ਇੱਥੇ ਮਿਲੇ।
ਅੱਜ ਕਾਹਦਾ ਪੇਪਰ ਆ ਤੇ ਕੀ ਭਰਨ ਤੇ ਕਿੰਨੇ ਕੁ ਪੈਸੇ ਖਰਚ ਆ ਗਏ?
ਜੀ ਬੱਚੇ ਦਾ ਪੇਪਰ ਬੀਐਸਸੀ ਨਰਸਿੰਗ ਦਾ ਹੈ ਜੀ। ਬੱਚੇ ਦਾ
ਕਿੰਨੇ ਕੁ ਪੈਸੇ ਖਰਚ ਆ ਗਏ? ਇੱਥੇ ਕੀ ਪ੍ਰਬੰਧ ਆ?
ਇੱਥੇ ਤਾਂ ਜੀ ਪ੍ਰਬੰਧ ਕੋਈ ਵੀ ਨਹੀਂ, ਪੈਸੇ ਜਿਹੜੇ ਖਰਚ ਆ ਗਏ ਉਹ ਆ ਹੀ ਗਿਆ ਜੀ, ਚਾਰ ਪੰਜ ਹਜ਼ਾਰ ਰੁਪਇਆ ਉੱਥੇ ਜਿਹੜਾ ਫੀਸ ਭਰ ਕੇ ਆਏ ਹਾਂ।
ਇੱਥੇ ਕਿ- ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਕੋਈ ਛਾਂ ਦੇ, ਪਾਣੀ ਦੇ?
ਇੱਥੇ ਜੀ ਕੋਈ ਪ੍ਰਬੰਧ ਨਹੀਂ, ਨਾ ਨਿਸ਼ਾਨ ਦਾ, ਨਾ ਕੋਈ ਬੈਠਣ ਨੂੰ, ਨਾ ਪਾਣੀ ਪੀਣ ਨੂੰ। ਜਿਸ ਤਰ੍ਹਾਂ ਦੀ ਗਰਮੀ ਪੈ ਰਹੀ, ਪਾਣੀ ਦੀ ਪਿਆਸ ਲੱਗੀ ਸਵੇਰ ਦੀ।
ਕਿੰਨੇ ਕੁ ਲੋਕ ਆਏ ਹੋਏ ਆ?
ਲੋਕ ਤਾਂ ਜੀ ਇੱਥੇ ਆਏ ਘੱਟੋ ਘੱਟ ਵੀ ਲੱਖਾਂ ਦੇ ਹਿਸਾਬ ਤੇ ਆਏ, ਬਹੁਤ ਲੋਕ ਆਏ।
ਕਿਸ ਤਰ੍ਹਾਂ ਦੇ ਪ੍ਰਬੰਧ ਹੈ ਇੱਥੇ?
ਪ੍ਰਬੰਧ ਜੀ ਇੱਥੇ ਕੋਈ ਨਹੀਂ ਪ੍ਰਬੰਧ, ਨਾ ਤਾਂ ਪਾਣੀ ਦਾ ਇੱਥੇ ਸੁਵਿਧਾ, ਨਾ ਤਾਂ ਕੋਈ ਪੱਖਿਆਂ ਪੁੱਖਿਆਂ ਦਾ, ਨਾ ਇੰਨੀ ਪਰੇਸ਼ਾਨੀ ਆ ਰਹੀ ਹੈ। ਅੰਦਰ ਬੱਚੇ, ਇਹਨਾਂ ਨੇ ਸਵੇਰੇ ਦਾ ਟਾਈਮ ਅੱਠ ਵਜੇ ਦਾ ਦਿੱਤਾ ਸੀ, ਦਸ ਵਜੇ ਬੱਚੇ ਗਏ ਅੰਦਰ। ਇੰਨੀ ਪਰੇਸ਼ਾਨੀ ਤਾਂ ਕਦੇ ਆਈ ਨਹੀਂ ਜਿੰਨੀ ਇੱਥੇ ਆਈ ਹੈ।
ਦੋ ਘੰਟੇ ਤੇ ਬਾਹਰ ਹੀ ਬੈਠੇ ਨੇ?
ਹਾਂਜੀ, ਦੋ ਘੰਟੇ ਬਾਹਰ, ਸਵੇਰੇ ਪੰਜ ਵਜੇ ਘਰੋਂ ਚੱਲੇ ਆ।
ਅਹ ਹਾਂਜੀ, ਅੱਜ ਤੁਹਾਡੀ ਯੂਨੀਵਰਸਿਟੀ 'ਚ ਡਿਊਟੀ ਲੱਗੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਪੇਪਰ ਦੇ?
ਪਰ ਪ੍ਰਬੰਧ ਹੈ ਉਹ ਜੀ, ਨਾ ਤਾਂ ਇੱਥੇ ਪਾਣੀ ਹੈ ਜੀ, ਤੇ ਜਿਹੜੇ ਕੋਈ ਆਇਆ ਗਿਆ ਉਹ ਵੀ ਵਿਚਾਰਾ ਪਾਣੀ ਤੋਂ ਪਿਆਸਾ ਹੈ, ਨਾ ਉਹਨਾਂ ਵਾਸਤੇ ਕੋਈ ਛਾਂ ਦਾ ਪ੍ਰਬੰਧ ਆ, ਕੋਈ ਕੁਰਸੀਆਂ ਦਾ ਪ੍ਰਬੰਧ ਹੈ। ਤੇ ਸਾਡਾ ਵੀ ਹੁਣ ਅਸੀਂ ਬਿਮਾਰ ਬੰਦੇ ਹਾਂ, ਸਾਨੂੰ ਕੁਰਸੀਆਂ ਅਜੇ ਹੁਣ ਆਈਆਂ, ਉਹ ਘੱਟੋ ਘੱਟ ਤਿੰਨਾਂ ਘੰਟਿਆਂ ਢਾਈਆਂ ਘੰਟਿਆਂ ਬਾਅਦ, ਅਸੀਂ ਨੌ ਵਜੇ ਦੇ ਆਏ ਹੋਏ ਹਾਂ। ਤੇ ਬੇਨਤੀ ਹੈ ਵੀ ਥੋੜ੍ਹੇ ਜਿਹੜੇ ਬੰਦੇ ਬਿਮਾਰ ਆ, ਉਸ ਹਿਸਾਬ ਨਾਲ ਇਹਨਾਂ ਨੂੰ ਪਾਣੀ ਪੂਣੀ ਦਾ ਪ੍ਰਬੰਧ ਕਰਨਾ ਚਾਹੀਦਾ। ਹਰੇਕ ਬੰਦਾ ਚਾਲੀ ਸਾਲ ਤੋਂ ਉੱਤੇ ਤਕਰੀਬਨ ਬਿਮਾਰ ਹੈ ਜੀ, ਭਾਵੇਂ ਉਹ ਸਿਵਲ ਦਾ ਕੋਈ ਬੱਚਿਆਂ ਨੂੰ ਪੇਪਰ ਬੱਚਿਆਂ ਨੂੰ ਪੇਪਰ ਦੇਣ ਆਇਆ, ਪੇਰੈਂਟਸ ਉਹਦਾ ਜਾਂ ਮੁਲਾਜ਼ਮ ਹੈ, ਚਾਲੀ ਪੰਤਾਲੀ ਤੋਂ ਉੱਤੇ ਤਕਰੀਬਨ ਸਾਰੇ ਬਿਮਾਰ ਹੁੰਦੇ। ਮੇਰਾ ਆਪ ਸਟੰਟ ਪਿਆ ਵਾ, ਉਸ ਤੋਂ ਮੈਂ ਬਰੈਨ ਹੋਈ ਹੈ, ਮੈਂ ਵੀ ਉਵੇਂ ਗਰਮੀ 'ਚ ਹੀ ਆਈ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਪੱਖੇ ਦਾ ਪ੍ਰਬੰਧ ਨਹੀਂ ਗਾ ਜੀ।
ਤੁਸੀਂ ਮੰਗਿਆ ਨਹੀਂ ਕਿਸੇ ਤੋਂ ਪਾਣੀ ਵਗੈਰਾ?
ਮੰਗਿਆ ਜੀ, ਪਰ ਆਇਆ ਗਿਆ ਜੇ ਕਰ ਦਿੰਦੇ ਆ ਕੋਈ ਸਵਾਰ ਕੇ, ਕੋਈ ਹੁਣ ਦੱਸ ਨਹੀਂ ਰਿਹਾ ਵੀ ਸਾਡਾ ਕੌਣ ਇੱਥੇ ਇੰਚਾਰਜ ਕੌਣ ਹੈ।
ਇਹ ਜਿਹੜੇ ਫਿਰ ਬੈਠੇ ਆ, ਕਿਵੇਂ ਕਿੱਥੇ ਬੈਠੇ ਆ ਲੋਕ ਜਿਹੜੇ ਆਏ ਆ?
ਇਹ ਕੋਈ ਥੱਲੇ ਹੀ ਬੈਠਿਆ ਜੀ ਹਾਲ 'ਚ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਕੋਈ ਪਾਸੇ ਜਾਂ ਆਸੇ ਦਰਖਤਾਂ ਥੱਲੇ ਜਾ ਕੇ ਦੂਰ ਬਹਿ ਗਿਆ। ਹਾਂਜੀ, ਹੁਣ ਸਾਡਾ ਤਾਂ ਮੇਨ, ਅਸੀਂ ਛੱਡ ਕੇ ਜਾ ਹੀ ਨਹੀਂ ਸਕਦੇ ਇੱਥੇ ਸੈਂਟਰ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਇੱਥੇ ਤਾਂ ਜੀ ਪ੍ਰਬੰਧ ਕੋਈ ਵੀ ਨਹੀਂ, ਪੈਸੇ ਜਿਹੜੇ ਖਰਚ ਆ ਗਏ ਉਹ ਆ ਹੀ ਗਏ ਜੀ, ਚਾਰ ਪੰਜ ਹਜ਼ਾਰ ਰੁਪਈਆ ਉੱਥੇ ਜਿਹੜਾ।